ਇਸ ਦੇ ਵਿੱਚ ਸਾਡੇ ਇਲਾਕੇ ਦੇ ਮੋਟੇ-ਮੋਟੇ ਨਾਂ ਹੀ ਮੇਰੇ ਯਾਦ ਹੈ, ਜੇ ਮੈਂ ਗੁੱਸਾ ਨਾ ਕਰਨਾ, ਮੈਂ ਵਾਰੀ-ਵਾਰੀ ਸਾਰਿਆਂ ਦਾ ਨਾਂ ਨਹੀਂ ਲਿਆ। ਕਾਂਗਰਸ ਜਿਹੜੀ ਕਮੇਟੀ ਵੱਲੋਂ, ਪੰਜਾਬ ਰੋਡਵੇਜ਼ ਵੱਲੋਂ ਆਏ ਆ ਮਤੇ, ਇਧਰੋਂ ਅਕਾਲੀ ਦਲ ਬਾਦਲ ਵੱਲੋਂ ਆਏ ਆ, ਬਹੁਜਨ ਸਮਾਜ ਪਾਰਟੀ ਵੱਲੋਂ ਆਏ ਆ, PTCR ਵੱਲੋਂ ਆਏ ਆ, ਡਾਇਰੈਕਟਰ ਅਦਾਰਾ ਅਜੀਤ ਵੱਲੋਂ, ਡਾਇਰੈਕਟਰ ਸੂਚਨਾ ਤੇ ਲੋਕ ਵਿਭਾਗ ਵੱਲੋਂ ਚੰਡੀਗੜ੍ਹ ਵੱਲੋਂ ਵੀ ਸੋਗ ਮਤਾ ਆਇਆ। ਬਹੁਤ ਇਹ ਨਹੀਂ ਗਈ ਜਿਹੜਾ ਇਸ ਦੇ ਨਾਲ, ਵੀਰ ਦੇ ਨਾਲ ਨਾਂ ਜੁੜਿਆ ਹੋਵੇ। ਜਦੋਂ ਸਾਡੇ ਸੰਘਰਸ਼ ਚੱਲਦੇ ਸੀ, ਉਹ ਕਿਤੇ ਵੀ ਹੁੰਦੇ ਸੀ, ਸਾਡਾ ਪੂਰਾ ਸਾਥ ਇਹਨਾਂ ਨੇ ਪੱਤਰਕਾਰੀ ਨਾਲ ਜੁੜ ਕੇ ਦਿੱਤਾ। ਸਾਡੇ ਨਾਲ ਸਦਾ ਲਈ ਜੁੜਦੇ ਰਹੇ ਆ। ਭਲਾ ਅਸੀਂ ਪਿੰਡ 'ਚ ਫੰਡ ਇਕੱਠਾ ਕਰਦੇ ਸੀ, ਉਦੋਂ ਵੀ ਇਹਨਾਂ ਨੇ ਆਪਣੀ ਖਬਰ ਲਾਉਣੀ। ਸੰਘਰਸ਼ ਭਲਾ ਕਿਤੇ ਵੀ ਲੰਮਾ ਹੁੰਦਾ ਸੀ, ਉੱਥੇ ਜਾ ਕੇ ਵੀ ਇਹਨਾਂ ਨੇ ਖਬਰਾਂ ਲਾਉਣੀਆਂ। ਧੌਲੇ ਛੰਨੇ ਦਾ ਸੰਘਰਸ਼ ਲੰਮਾ ਸੀ, ਲੜਿਆ, ਛੱਡ ਗਿਆ। ਇਸ ਕਰਕੇ ਪਰਿਵਾਰ ਨੂੰ ਹੁਕਮ ਹੋਇਆ ਵੀ ਬਾਹਲਾ ਸਮਾਂ ਨਹੀਂ ਲੈਣਾ।